ਹਾਂਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਜ਼ਿਲ੍ਹਾ ਫਰੀਦਕੋਟ, ਪਿੰਡ ਬਹਿਬਲ ਕਲਾਂ ਦੇ ਵਿੱਚੋਂ ਅਸੀਂ ਤੁਹਾਨੂੰ ਕੋਈ ਇੱਕ ਹੋਰ ਤਸਵੀਰ ਵਿਖਾ ਰਹੇ ਹਾਂ ਕਿ ਵੱਖੋ ਵੱਖ ਸਕੀਮਾਂ ਦੇ ਰਾਹੀਂ ਸਰਕਾਰਾਂ ਪਿੰਡਾਂ ਵਿੱਚ ਗਰਾਂਟਾਂ ਦਿੰਦੀਆਂ ਹੈ। ਗਲੀਆਂ ਨਾਲੀਆਂ ਦੀਆਂ, ਸਕੂਲਾਂ ਨੂੰ ਜਾਂ ਹੋਰ ਕਾਫੀ ਤਰ੍ਹਾਂ ਦੀਆਂ ਜਿਹੜੀਆਂ ਸਰਕਾਰ ਦੀਆਂ ਸਕੀਮਾਂ ਹੁੰਦੀਆਂ, ਉਹਦੇ ਰਾਹੀਂ ਗਰਾਂਟਾਂ ਦਿੱਤੀਆਂ ਜਾਂਦੀਆਂ। ਪਰ ਜੋ ਸਾਡੇ ਮੁੰਡੇ ਜਿੰਮ ਵਗੈਰਾ ਜਾਂ ਖੇਡਾਂ ਦਾ ਸਮਾਨ ਹੁੰਦਾ, ਉਹ ਵੀ ਸਾਡੀਆਂ ਸਰਕਾਰਾਂ ਦਿੰਦੀਆਂ। ਆਹ ਪਿੰਡ ਬਹਿਬਲ ਕਲਾਂ ਦੇ ਵਿੱਚ ਟਿੱਬੇ ਦੇ ਉੱਤੇ ਇੱਕ ਫੁੱਟਬਾਲ ਨੂੰ ਦਿੱਤਾ ਸੀ, ਨੈੱਟ ਹੁੰਦਾ ਜੋ ਖੇਡਣ ਦਾ, ਤੇ ਪਾਸੇ ਉਹਦੇ ਜਾਲੀ ਲੱਗੀ ਹੁੰਦੀ ਹੈ ਵੱਡੀ ਵੱਡੀ ਕਿ ਫੁੱਟਬਾਲ ਬਾਹਰ ਨਾ ਜਾਵੇ, ਅੰਦਰ ਅੰਦਰ ਰਵੇ, ਜਾਣੀ ਕਿ ਮੁੰਡੇ ਇਹਦੇ ਵਿੱਚ ਖੇਡਣ ਵਾਸਤੇ ਸਰਕਾਰਾਂ ਦਿੰਦੀਆਂ ਗਰਾਂਟਾਂ। ਤੇ ਇਹਦੇ ਹਾਲਾਤ ਅਸੀਂ ਤੁਹਾਨੂੰ ਅੱਜ ਵਿਖਾ ਰਹੇ ਹਾਂ, ਜਿਹੜੇ ਇਹਦੇ ਹਾਲਾਤ ਹੈ ਅੰਦਰੋਂ ਬਾਹਰੋਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ। ਹੁਣ ਇਹ ਗਲਣਾ ਸ਼ੁਰੂ ਹੋ ਗਿਆ, ਕਿਉਂਕਿ ਕੇਰਾਂ ਰੰਗ ਰੋਗਨ ਜਾਂ ਮਾੜਾ ਮੋਟਾ ਉਦੋਂ ਕਰਤਾ ਤੇ ਉਦੋਂ ਬਾਅਦ ਮਤਲਬ ਵੀ ਇਹਨੂੰ ਜੰਗਾਲ ਪੈਣੀ ਸ਼ੁਰੂ ਹੋ ਗਈ। ਆਹ ਵੇਖ ਸਕਦੇ ਆ ਤੁਸੀਂ। ਤੇ ਹੁਣ ਅਸੀਂ ਇਹਦੇ ਅੰਦਰ ਵੜਾਂਗੇ, ਤੁਹਾਨੂੰ ਅੰਦਰਲੀਆਂ ਤਸਵੀਰਾਂ ਵਿਖਾਵਾਂਗੇ। ਆਹ ਹੁਣ ਅਸੀਂ ਅੰਦਰ ਵੜ ਰਹੇ ਹਾਂ। ਆਹ ਇਹਦਾ ਗੇਟ ਹੈ, ਆਹ ਇਹਦਾ ਗੇਟ ਹੈ, ਆਹ ਗੇਟ ਹੈ ਇਹਦਾ। ਤੇ ਹੁਣ ਅਸੀਂ ਅੰਦਰ ਵੜ ਰਹੇ ਹਾਂ। ਆਹ ਵੇਖ, ਅੰਦਰ ਹੁਣ ਤੁਸੀਂ ਵੇਖੋ, ਕੋਈ ਸਾਫ਼ ਸਫਾਈ ਨਹੀਂ। ਆਹ ਵੇਖ ਸਕਦੇ ਆ ਤੁਸੀਂ ਅੰਦਰਲੀਆਂ ਤਸਵੀਰਾਂ, ਆਹ ਬੋਈਆਂ ਵੇਖ ਸਕਦੇ ਆ ਤੁਸੀਂ, ਆਹ ਵੇਖ ਸਕਦੇ ਆ, ਆਹ ਬੋਈਆਂ ਅੰਦਰ ਬਾਹਰ ਖੜੀਆਂ, ਤੁਹਾਨੂੰ ਚੰਗੀ ਤਰ੍ਹਾਂ ਵਿਖਾ ਰਹੇ ਹਾਂ ਅਸੀਂ। ਆਹ ਵੇਖ ਸਕਦੇ ਆ, ਨਾ ਤਾਂ ਇਹਨੂੰ ਉਦੋਂ ਬਾਅਦ ਰੰਗ ਨਹੀਂ ਹੋਇਆ, ਕਿਉਂਕਿ ਰੰਗ ਤੋਂ ਬਿਨਾਂ ਇਹਨੇ ਗਲ ਜਾਣਾ ਹੈ। ਤੇ ਸਫਾਈ ਵੇਖ ਸਕਦੇ ਆ ਤੁਸੀਂ, ਆਹ ਵੇਖ ਸਕਦੇ ਆ ਅੰਦਰ ਕੀ ਸਫਾਈ ਨਹੀਂ, ਕਿੱਡੀਆਂ ਕਿੱਡੀਆਂ ਬੋਈਆਂ ਖੜੀਆਂ ਅੰਦਰ। ਆਹ ਵੇਖ ਸਕਦੇ ਆ ਜਿੱਥੋਂ ਅਸੀਂ ਅੰਦਰ ਜਾ ਰਹੇ ਹਾਂ। ਆਹ ਹੁਣ ਅੰਦਰ ਜਾ ਰਹੇ ਹਾਂ ਅਸੀਂ, ਆਹ ਵੇਖ ਸਕਦੇ ਆ ਤੁਸੀਂ, ਆਹ ਵੇਖ। ਚਲੋ ਰੰਗ ਕਰਨਾ ਸਾਲ ਦੇ ਵਿੱਚ ਦੀ ਇਹਨਾਂ ਦਾ ਫਰਜ਼ ਬਣਦਾ ਤਿੰਨ ਵਾਰੀ ਰੰਗ ਕਰਨਾ, ਉਗਰਾਹੀ ਕਰਕੇ ਮੁੰਡਿਆਂ ਦਾ, ਕਿ ਇਹਨੂੰ ਸਾਂਭ ਸੰਭਾਈ ਰੱਖਣੀ, ਕਿ ਇਹ ਗਲੇ ਨਾ, ਲੰਮਾ ਸਮਾਂ ਤੋਂ ਕੰਮ ਲਿਆ ਜਾਵੇ। ਤੇ ਇਸ ਵਾਸਤੇ ਜੇ ਇਸ ਤਰ੍ਹਾਂ ਹੀ ਸਾਡੇ ਖਜ਼ਾਨੇ ਦਾ ਪੈਸਾ ਦਿੱਤਾ ਹੋਇਆ ਬਰਬਾਦ ਹੁੰਦਾ ਰਿਹਾ, ਤਾਂ ਕੀ ਫਿਰ ਸਾਡਾ ਰੰਗਲਾ ਪੰਜਾਬ ਕਿਵੇਂ ਬਣੂਗਾ, ਜਦੋਂ ਅਸੀਂ ਗਰਾਂਟਾਂ ਦੀ ਸਾਂਭ ਸੰਭਾਈ ਨਹੀਂ ਕਰਨੀ? ਆਹ ਵੇਖ ਸਕਦੇ ਆ ਤੁਸੀਂ, ਇਹ ਮਤਲਬ ਵੀ ਹੁਣ ਗਲਣਾ ਸ਼ੁਰੂ ਹੋ ਗਿਆ, ਇਹ ਗਲਣਾ ਸ਼ੁਰੂ ਹੋ ਗਿਆ ਤੇ ਅੰਦਰ ਸਫਾਈ ਵੀ ਕੋਈ ਨਹੀਂ। ਆਹ ਵੇਖ ਸਕਦੇ ਆ ਤੁਸੀਂ। ਇਹ ਨੌਜਵਾਨਾਂ ਦਾ ਫਰਜ਼ ਨਹੀਂ ਬਣਦਾ ਵੀ ਸਾਨੂੰ ਸਰਕਾਰ ਨੇ ਪੈਸਾ ਦਿੱਤਾ ਹੈ, ਸਾਨੂੰ ਖੇਡਾਂ ਦੇ ਲਈ ਪੈਸਾ ਦਿੱਤਾ ਹੈ ਤੇ ਅਸੀਂ ਇਹਦੀ ਮਤਲਬ ਵੀ ਸਾਂਭ ਸੰਭਾਈ ਰੱਖੀਏ? ਜਦੋਂ ਆਪਦੇ ਕਿਸੇ ਵੀ ਕੋਈ ਘਰ ਦਾ ਕੰਮ ਖਰਾਬ ਹੁੰਦਾ ਕਿਸੇ ਦਾ ਵੀ, ਮੰਨ ਕੇ ਚੱਲੋ ਇੱਕ ਜ਼ਿਮੀਂਦਾਰ ਹੈ, ਉਹਦੇ ਝੋਨੇ ਨੂੰ ਸੁੰਡੀ ਪੈ ਗਈ, ਉਹਦੀ ਸੁੰਡੀ ਨਾ ਮਰੀ, ਤਾਂ ਉਹ ਜਾ ਕੇ ਦੁਕਾਨਦਾਰ ਨੂੰ ਕਿਵੇਂ ਲਾਂਭਾ ਦੇਊਗਾ ਵੀ ਯਾਰ ਮੇਰੇ ਝੋਨੇ ਤੇ ਸੁੰਡੀ ਨਹੀਂ ਮਰੀ, ਤੂੰ ਮੈਨੂੰ ਦਵਾਈ ਮਾੜੀ ਦੇਤੀ। ਆਪਦੇ ਘਰ ਦਾ ਕੰਮ ਦਾ ਹਰ ਕਿਸੇ ਨੂੰ ਫਿਕਰ ਹੈ। ਜਦੋਂ ਆਪਦੇ ਕੋਈ ਘਰ ਦਾ ਕੰਮ ਖਰਾਬ ਹੁੰਦਾ ਹੈ, ਉਦੋਂ ਜਾ ਕੇ ਦੁਕਾਨਦਾਰ ਨੂੰ ਕਿ ਜਿਹੜੀ ਚੀਜ਼ ਖਰੀਦੀ ਹੁੰਦੀ ਹੈ, ਜਿੱਥੋਂ ਖਰੀਦੀ ਹੁੰਦੀ ਹੈ, ਲਾਂਭੇ ਜਾ ਕੇ ਦਿੰਦਾ ਹੈ ਵੀ ਮੇਰੇ ਨੁਕਸਾਨ ਹੋ ਗਿਆ। ਤਾਂ ਇਹਦੀ ਕੌਣ ਸਾਂਭ ਸੰਭਾਈ ਕਰੂਗਾ? ਇਹਦੀ ਵੇਖਭਾਲ ਕੌਣ ਕਰੂਗਾ? ਜਿਹੜੀਆਂ ਸਰਕਾਰੀ ਚੀਜ਼ਾਂ ਹੈ ਜਾਂ ਗਰਾਂਟਾਂ ਆ ਜਾਂਦੀਆਂ, ਤਾਂ ਇਹਦੀ ਕੌਣ ਸਾਂਭ ਸੰਭਾਈ ਕਰੂਗਾ? ਇਹ ਲਾਂਭਾ ਕਿਹਨੂੰ ਹੋਣਾ ਚਾਹੀਦਾ ਹੈ? ਅਸੀਂ ਅੱਜ ਸਾਡੀ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜਦੋਂ ਤੁਸੀਂ ਕਿਸੇ ਵੀ ਅਦਾਰੇ ਨੂੰ ਗਰਾਂਟ ਦਿਓ, ਚਾਹੇ ਪੰਚਾਇਤ ਨੂੰ ਦਿਓ, ਚਾਹੇ ਸਕੂਲ ਨੂੰ ਦਿਓ ਜਾਂ ਕਿਸੇ ਵੀ ਨੂੰ ਗਰਾਂਟ ਦਿਓ, ਤੁਹਾਨੂੰ ਕਾਨੂੰਨ ਬਣਾਉਣਾ ਪੈਣਾ ਹੈ ਵੀ ਉਹਦੀ ਸਾਂਭ ਸੰਭਾਈ ਵੀ ਆ ਕੇ ਦੇਖਣੀ ਚਾਹੀਦੀ ਹੈ। ਇੱਕ ਬੁਨਿਆਦ ਹੋਣੀ ਚਾਹੀਦੀ ਹੈ ਵੀ ਇੰਨੇ ਸਾਲਾਂ ਵਾਸਤੇ ਮਤਲਬ ਵੀ ਇਹਨੂੰ ਤੁਸੀਂ ਸਾਂਭ ਕੇ ਰੱਖਣਾ, ਇੰਨੇ ਸਾਲਾਂ ਤੋਂ ਇਹਦੀ ਮੁਰੰਮਤ ਦੀ ਗਰਾਂਟ ਮਿਲੂਗੀ, ਓਨਾ ਚਿਰ ਤੁਸੀਂ ਆਪਦੇ ਕੋਲੋਂ ਪੈਸਾ ਮਤਲਬ ਵੀ ਇਹਦੀ ਮੁਰੰਮਤ ਤੇ ਲਾਉਣਾ ਹੈ।
ਇਹ ਸਾਡੀ ਸਰਕਾਰ ਨੂੰ ਕਾਨੂੰਨ ਬਣਾਉਣਾ ਪੈਣਾ ਹੈ, ਕਿਉਂਕਿ ਹਰ 5 ਸਾਲਾਂ ਬਾਅਦ ਵੋਟਾਂ ਪੈ ਜਾਂਦੀਆਂ, ਸਰਕਾਰ ਬਦਲ ਜਾਂਦੀ ਹੈ, ਇੱਕ ਦੂਜੇ ਤੇ ਚਿੱਕੜ ਸਿੱਟੀ ਜਾਂਦੇ ਰਹਿੰਦੇ ਆ ਤੇ ਸਰਕਾਰ ਦਾ ਜਿਹੜਾ ਪੈਸਾ ਹੁੰਦਾ ਪਿੰਡਾਂ ਵਿੱਚ ਆਉਂਦਾ, ਨਾ ਤਾਂ ਉਹ ਲੋਕ ਸਾਂਭਦੇ ਆ, ਨਾ ਕੋਈ ਸਾਡੀਆਂ ਸਰਕਾਰਾਂ ਨੂੰ ਗੌਰ ਹੈ ਤੇ ਸਾਡੇ ਰੰਗਲੇ ਪੰਜਾਬ ਦੇ ਸਿਰ ਕਰਜ਼ਾ ਚੜ੍ਹਦਾ ਜਾਂਦਾ, ਨਾ ਲੋਕਾਂ ਨੂੰ ਫਿਕਰ ਆ ਤੇ ਨਾ ਸਾਡੇ ਲੀਡਰਾਂ ਨੂੰ ਫਿਕਰ ਹੈ। ਆਹ ਵੇਖ ਸਕਦੇ ਆ ਤੁਸੀਂ, ਪੈਸਾ ਵੇਖ ਸਕਦੇ ਆ ਤੁਸੀਂ, ਦਿੰਦੀਆਂ ਸਰਕਾਰਾਂ, ਪਰ ਉਹਦਾ ਮਤਲਬ ਵੀ ਜਿਹੜਾ ਅਸਲ ਇਸਤੇਮਾਲ ਹੈ, ਜਿਹੜਾ ਮੁੜ ਕੇ ਸਾਂਭ ਸੰਭਾਈ ਨਹੀਂ ਹੁੰਦੀ। ਆਹ ਵੇਖ ਸਕਦੇ ਆ ਤੁਸੀਂ ਅੰਦਰ ਦੀਆਂ ਤਸਵੀਰਾਂ, ਆਹ ਵੇਖ ਸਕਦੇ ਆ ਤੁਸੀਂ ਕਿਸ ਤਰ੍ਹਾਂ ਮਤਲਬ ਵੀ ਇਹ ਅੰਦਰੋਂ ਬੂਈ ਤੇ ਕਿਹੜਾ ਕਿਹੜਾ ਭੱਖੜਾ ਵਿੱਚ ਉੱਘਰਿਆ ਖੜਾ ਹੈ। ਤੇ ਆਹ ਵੇਖ ਸਕਦੇ ਆ ਤੁਸੀਂ ਅੰਦਰੋਂ, ਇਹਨਾਂ ਦਾ ਫਰਜ਼ ਨਹੀਂ ਬਣਦਾ ਵੀ ਅਸੀਂ ਸਾਫ਼ ਸਫਾਈ ਰੱਖੀਏ? ਆਹ ਫਰਜ਼ ਬਣਦਾ ਇਹਨਾਂ ਦਾ ਸਾਫ਼ ਸਫਾਈ ਕਰਨਾ। ਆਹ ਵੇਖ ਸਕਦੇ ਆ ਤੁਸੀਂ। ਅਸੀਂ ਦੱਸਣਾ ਚਾਹੁੰਦੇ ਹਾਂ ਸਾਡੀਆਂ ਸਰਕਾਰਾਂ ਨੂੰ ਵੀ ਕਿਸੇ ਤੋਂ ਤੁਸੀਂ ਗ੍ਰਾਂਟ ਦਿਓ ਤਾਂ ਉਹਨਾਂ ਤੋਂ ਲਿਖ ਕੇ ਲਿਓ ਵੀ ਭਾਈ ਸਾਲ ਦੇ ਵਿੱਚ ਦੀ ਦੋ ਵਾਰੀ ਉਹਦੀ ਇਨਕੁਆਰੀ ਹੋਣੀ ਚਾਹੀਦੀ ਹੈ। ਤੇ ਜਿਹੜਾ ਨੈੱਟ ਵਗੈਰਾ ਤੁਸੀਂ ਦਿੰਦੇ ਆ, ਮੁੰਡਿਆਂ ਨੂੰ ਇਹ ਕਿਹਾ ਹੋਵੇ ਵੀ ਭਾਈ ਇੱਕ ਸਾਲ ਤੋਂ ਤੁਸੀਂ ਤਿੰਨ ਵਾਰੀ ਜਾਂ ਚਾਰ ਵਾਰੀ ਇਹਨੂੰ ਰੰਗ ਕਰਨਾ ਤੁਸੀਂ ਆਪਦੇ ਕੋਲੋਂ, ਤਾਂ ਉਗਰਾਹੀ ਕਰਕੇ ਰੰਗ ਵਗੈਰਾ ਹੁੰਦਾ ਰਵੇ, ਸਰਕਾਰ ਦਾ ਜਿਹੜਾ ਪੈਸਾ ਉਹ ਬਰਬਾਦ ਨਾ ਹੋਵੇ। ਤੇ ਸਾਡੇ ਪੰਜਾਬ ਨੂੰ ਇਸ ਤਰ੍ਹਾਂ ਨਹੀਂ ਰੰਗਲਾ ਪੰਜਾਬ ਬਣਨਾ, ਸਾਨੂੰ ਸਾਰਿਆਂ ਦਾ ਫਰਜ਼ ਨਿਭਾਉਣੇ ਪੈਣੇ ਆ ਆਪਣੇ। ਤੇ ਸਾਡੀਆਂ ਸਰਕਾਰਾਂ ਨੂੰ ਵੀ ਕਾਨੂੰਨ ਬਣਾਉਣਾ ਪੈਣਾ ਹੈ ਵੀ ਹਰ ਸਾਲ ਦੇ ਵਿੱਚ ਦੋ ਵਾਰੀ ਇਹਨਾਂ ਚੀਜ਼ਾਂ ਦੀ ਇਨਕੁਆਰੀ ਹੋਵੇ, ਗਰਾਂਟਾਂ ਦੀ ਇਨਕੁਆਰੀ ਹੋਵੇ ਵੀ ਭਾਈ ਇਹ ਗਰਾਂਟਾਂ ਲੱਗੀਆਂ ਤਾਂ ਇਹ ਬਰਬਾਦੀ ਹੋ ਰਹੀ ਹੈ, ਇਸ ਦੀ ਜ਼ਿੰਮੇਵਾਰੀ ਕਿਹਦੀ ਹੈ? ਜ਼ਿੰਮੇਵਾਰੀ ਵੀ ਤੈਅ ਕਰਨੀ ਪੈਣੀ ਨਾ, ਜਵਾਬਦੇਹੀ ਵੀ ਤੈਅ ਕਰਨੀ ਪੈਣੀ ਹੈ। ਤੋ ਇੰਨਾ ਕੁਝ ਕਹਿੰਦੇ ਹੋਏ ਜੇ ਕੋਈ ਸਾਥੋਂ ਸ਼ਬਦ ਵੱਧ ਘੱਟ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਹਾਂ। ਤੇ ਅੱਜ ਸਾਡੀ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਦਿੱਤੀਆਂ ਗਈਆਂ ਗਰਾਂਟਾਂ ਦੀ ਇਨਕੁਆਰੀ ਹੋਣੀ ਚਾਹੀਦੀ ਹੈ, ਉਹਦੀ ਸਾਂਭ ਸੰਭਾਈ ਹੋਣੀ ਚਾਹੀਦੀ ਹੈ। ਜਿਹੜੇ ਅਦਾਰੇ ਨੂੰ ਤੁਸੀਂ ਗਰਾਂਟ ਦਿਓ, ਉਹਨਾਂ ਤੋਂ ਲਿਖ ਕੇ ਲੈਣਾ ਚਾਹੀਦਾ ਵੀ ਇਹਦੀ ਸਾਂਭ ਸੰਭਾਈ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਹੁਣ ਇੱਥੇ ਜ਼ਿੰਮੇਵਾਰੀ ਕਿਸੇ ਦੀ ਨਹੀਂ। ਜਿਵੇਂ ਇੱਕ ਕਮੇਟੀ ਬਣੀ ਹੋਵੇ, ਕਮੇਟੀ ਦੀ ਜ਼ਿੰਮੇਵਾਰੀ ਹੋਵੇ, ਸਰਕਾਰ ਦਾ ਡਰ ਹੋਵੇ ਵੀ ਜੇ ਇਨਕੁਆਰੀ ਹੋ ਗਈ, ਸਾਡੀ ਜਵਾਬਦੇਹੀ ਹੋਊਗੀ। ਅੱਜ ਗਰਾਂਟਾਂ ਦੀ ਜਵਾਬਦੇਹੀ ਹੋਣੀ ਚਾਹੀਦੀ ਹੈ ਪਿੰਡਾਂ ਦੇ ਵਿੱਚ। ਜਿਹੜੇ ਪਿੰਡਾਂ ਦੇ ਵਿੱਚ ਪੈਸਾ ਆ ਜਾਂਦਾ ਹੈ, ਉਦੋਂ ਬਾਅਦ ਲੋਕ ਨਹੀਂ ਸਾਂਭਦੇ, ਕੋਈ ਉਹਨਾਂ ਨੂੰ ਸਾਂਭ ਸੰਭਾਈ ਨਹੀਂ ਹੁੰਦੀ, ਬਰਬਾਦ ਹੋ ਜਾਂਦਾ ਪੈਸਾ ਸਾਡੇ ਪੰਜਾਬ ਦਾ, ਸਾਡੇ ਟੈਕਸ ਦਾ ਦਿੱਤਾ ਹੋਇਆ ਪੈਸਾ। ਤੇ ਆਹ ਤੁਸੀਂ ਦੇਖ ਸਕਦੇ ਆ, ਆਹ ਟਿੱਬੇ ਦੇ ਉੱਤੇ ਨੈੱਟ ਦਿੱਤਾ ਸੀ, ਹੁਣ ਇਹ ਗਲੀ ਵੀ ਜਾਂਦਾ ਤੇ ਵਿੱਚੋਂ ਕੋਈ ਇਹਦੀ ਸਫਾਈ ਨਹੀਂ। ਤੇ ਇਹਦੀ ਜਵਾਬਦੇਹੀ ਕਿਹਦੀ ਹੋਣੀ ਚਾਹੀਦੀ ਹੈ? ਜਵਾਬਦੇਹੀ ਸਰਕਾਰਾਂ ਦੀ ਅਸੀਂ ਮੰਗਦੇ ਹਾਂ। ਤੇ ਅਸੀਂ ਪੰਜਾਬ ਦੇ ਮੁੱਖ ਮੰਤਰੀ ਤੋਂ ਇਹ ਮੰਗ ਕਰਦੇ ਹਾਂ ਕਿ ਇੱਕ ਕਾਨੂੰਨ ਬਣਨਾ ਚਾਹੀਦਾ ਹਰ ਚੀਜ਼ ਦੇ ਉੱਤੇ ਵੀ ਭਾਈ ਸਾਂਭ ਸੰਭਾਈ ਤੁਹਾਡਾ ਫਰਜ਼ ਹੋਊਗਾ, ਫੇਰ ਇਹਨਾਂ ਨੂੰ ਗ੍ਰਾਂਟ ਦਿੱਤੀ ਜਾਣੀ ਚਾਹੀਦੀ ਹੈ, ਚਾਹੇ ਪਿੰਡ ਨੂੰ, ਚਾਹੇ ਮਤਲਬ ਵੀ ਕਿਸੇ ਵੀ ਚੀਜ਼ ਨੂੰ ਤੁਸੀਂ ਗ੍ਰਾਂਟ ਦੇਣੀ ਹੈ ਤਾਂ ਇੱਕ ਕਮੇਟੀ ਬਣ ਕੇ ਉਹਦੀ ਜਵਾਬਦੇਹੀ ਹੋਣੀ ਚਾਹੀਦੀ ਹੈ। ਸਾਲ ਦੇ ਵਿੱਚ ਦੀ ਦੋ ਵਾਰੀ ਇਨਕੁਆਰੀ ਹੋਵੇ ਵੀ ਭਾਈ ਤੁਸੀਂ ਇਹ ਸਾਂਭਿਆ ਨਹੀਂ ਤਾਂ ਕਿਉਂ ਨਹੀਂ ਸਾਂਭਿਆ, ਤਾਂ ਇਹ ਜਵਾਬਦੇਹੀ ਤੈਅ ਕਰਨੀ ਪੈਣੀ ਹਰ ਇੱਕ ਬੰਦੇ ਦੀ। ਤਾਂ ਇੰਨਾ ਕੁਝ ਕਹਿੰਦੇ ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਹੈ। ਮੁੱਖ ਮੰਤਰੀ ਕੋਲੇ ਜਾਵੇ, ਪੰਜਾਬ ਦੇ ਲੀਡਰਾਂ ਕੋਲੇ ਜਾਵੇ ਵੀ ਕਿਸ ਤਰ੍ਹਾਂ ਵੀ ਤਾਂ ਪਿੰਡਾਂ ਵਿੱਚ ਦਿੱਤਾ ਗਿਆ ਪੈਸਾ ਕਿਵੇਂ ਮਤਲਬ ਵੀ ਬਰਬਾਦ ਹੋ ਜਾਂਦਾ ਹੈ, ਕਿਵੇਂ ਮਤਲਬ ਵੀ ਉਸ ਤੋਂ ਬਾਅਦ ਉਹਦੀ ਸਾਂਭ ਸੰਭਾਈ ਨਹੀਂ ਹੁੰਦੀ ਤੇ ਲੱਖਾਂ ਰੁਪਈਆ ਲੱਗ ਜਾਂਦਾ ਤੇ ਮੁੜ ਕੇ ਉਹਦੀ ਬਰਬਾਦੀ ਹੋ ਜਾਂਦੀ ਹੈ ਜੀ। ਤੋ ਇੰਨਾ ਕੁਝ ਕਹਿੰਦੇ ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।